ਸਿੱਖ ਕੌਮ ਨਾ ਤੇ ਕਿਸੇ ਦੇ ਨਾਲ ਧੱਕਾ ਕਰਦੇ ਨੇਂ ਤੇ ਨਾ ਹੀ ਧੱਕਾ ਜਰਦੇ ਨੇਂ। ਇਹ ਕਿਹਾ ਜਾਂਦਾ ਹੈ ਕਿ ਸਿੱਖ ਕੌਮ ਜੇਹੜੀ ਹੈ ਵੇ ਕਿਸੇ ਦੇ ਨਾਲ ਜ਼ਿਆਦਤੀ ਨਹੀਂ ਕਰਦੇ, ਤੇ ਸਿੱਖਾਂ ਦੇ ਨਾਲ ਫਿਰ ਜ਼ਿਆਦਤੀ ਕਿਉਂ ਹੋ ਰਹੀ ਹੈ? ਇਸ ਟਾਈਮ ਤੇ ਸੋਸ਼ਲ ਮੀਡੀਆ ਦੇ ਉੱਤੇ, ਪਾਕਿਸਤਾਨ ਦਾ ਮੀਡੀਆ ਕੀ, ਹਰ ਮੀਡੀਆ ਤੇ ਇਹ ਗੱਲਾਂ ਹੋ ਰਹੀਆਂ ਨੇਂ ਕਿ ਸਿੱਖ ਕੌਮ ਇਹੀ ਚਾਹੁੰਦੀ ਹੈ ਖਾਲਿਸਤਾਨ, ਆਪਣਾ ਅਲੱਗ ਵਤਨ ਹੋਏ, ਜਿਹਦੇ ਉੱਤੇ ਸਿੱਖਾਂ ਦੀ ਹਕੂਮਤ ਹੋਏ, ਸਿੱਖ ਆਪਣੇ ਤਰੀਕੇ ਦੇ ਨਾਲ ਆਪਣਾ ਰਹਿਣ ਸਹਿਣ, ਆਪਣਾ ਕਲਚਰ ਉਹਨਾਂ ਦਾ ਹੋਏ, ਜਿਸ ਤਰ੍ਹਾਂ ਉਹ ਚਾਹਣ ਜ਼ਿੰਦਗੀ ਗੁਜ਼ਾਰ ਸਕਣ। ਇਸ ਟਾਈਮ ਤੇ ਯੂਕੇ ਦੇ ਵਿੱਚ, ਕੈਨੇਡਾ ਦੇ ਵਿੱਚ, ਉਸ ਤੋਂ ਬਾਅਦ ਉਹਦੇ ਅਮਰੀਕਾ ਦੇ ਵਿੱਚ ਬਹੁਤ ਸਾਰੇ ਐਸੇ ਮੁਲਕ ਹੈ ਨੇਂ ਜਿਹਦੇ ਵਿੱਚ ਇਹ ਰੈਫਰੈਂਡਮ ਹੋ ਰਿਹਾ ਹੈ ਤੇ ਪਹਿਲੇ ਵੀ ਹੋ ਚੁੱਕਿਆ ਹੈ। ਸਿੱਖ ਕੌਮ ਇਹੀ ਚਾਹੁੰਦੀ ਹੈ ਕਿ ਸਾਨੂੰ ਖਾਲਿਸਤਾਨ ਦਿੱਤਾ ਜਾਏ, ਲੋਕ ਵੋਟਿੰਗ ਪਾਣ, ਉਹਨਾਂ ਦਾ ਆਪਣਾ ਇੱਕ ਵਤਨ ਹੋਏ। ਅਜ ਇਸੇ ਬਾਰੇ ਇੱਕ ਵੀਡੀਓ ਹੈ। ਵੀਡੀਓ ਦੇ ਵਿੱਚ ਤੁਹਾਨੂੰ ਪਾਕਿਸਤਾਨ ਦੇ ਮੀਡੀਆ ਕੀ ਗੱਲ ਕਰ ਰਿਹਾ ਹੈ ਤੇ ਸਿੱਖ ਕੌਮ ਦੇ ਬਾਰੇ ਸਿੱਖ ਕੀ ਕਹਿ ਰਹੇ ਨੇਂ, ਉਹਨਾਂ ਦੀ ਕੀ ਰਿਕੁਆਇਰਮੈਂਟ ਹੈਗੀ ਹੈ, ਕੀ ਚਾਹੁੰਦੇ ਨੇਂ ਸਿੱਖ ਕੌਮ, ਉਸ ਬਾਰੇ ਤੁਹਾਨੂੰ ਵਿਖਾਵਾਂਗੇ ਤੇ ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਾਂਗੇ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਬੇਨਤੀ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਵੀਡੀਓ ਵਾਚ ਕਰਨੇ ਹੋ।
ਕੈਨੇਡਾ के शहर कैलगरी में खालिस्तान रेफरेंडम की वोटिंग की तैयारी मुकम्मल हो चुकी है। हम बात करते हैं सिख्स फॉर जस्टिस के रहनुमा अवतार सिंह के साथ, जो इस पूरे अमल में शामिल रहे हैं। इस वोटिंग के हवाले से सरदार साहब, आपकी क्या उम्मीद है, कितने एक लोग जो कैलगरी में जो इस वोटिंग में हिस्सा लेंगे?
ਇਹ ਬਿਲਕੁਲ ਜੀ, ਅੱਜ ਅਸੀਂ ਉੱਥੇ ਖਲੋਤੇ ਹਾਂ ਸੈਂਟਰ ਜਿਹੜਾ ਕੈਲਗਰੀ ਸੈਂਟਰ ਪਲਾਜ਼ਾ, ਉਹਦੇ ਉੱਤੇ ਸਾਰੀਆਂ ਟੋਟਲ ਮੁਕੰਮਲ ਹੋ ਚੁੱਕੀਆਂ ਨੇ ਜਿੰਨੀਆਂ ਵੀ ਚਾਹੀਦੀਆਂ ਸੀਗੀਆਂ। ਤੇ ਅੱਜ ਅਸੀਂ ਖਲੋਤੇ ਹਾਂ ਜਥੇਦਾਰ ਦੀਪ ਸਿੰਘ ਨਿੱਝਰ ਤੇ ਬਾਕੀ ਜਿਹੜੇ ਅੱਠ ਸਿੰਘ ਹੋਰ ਨੇ ਸਾਡੇ ਸ਼ਹੀਦ, ਉਹਨਾਂ ਦੇ ਨਾਂ ਤੇ ਜਿਹੜੀਆਂ ਵੋਟਾਂ ਨੇ ਉਹ ਇੱਥੇ ਕੈਲਗਰੀ ਦੇ ਵਿੱਚ ਪੈ ਰਹੀਆਂ ਨੇ। ਸਾਰੀ ਅਲਬਰਟਾ ਸਟੇਟ ਦੇ ਵਿੱਚੋਂ ਲੋਕ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਬੱਸਾਂ ਦਾ ਜਿਹੜਾ ਕਾਫਲਾ ਵਾ ਉਹ ਆਲਮੋਸਟ ਤੁਰ ਚੁੱਕਾ ਵਾ, ਰਾਤ ਤੱਕ ਇੱਥੇ ਪਹੁੰਚ ਜਾਏਗਾ। ਤੇ ਅਸੀਂ ਸਮਝਦੇ ਹਾਂ ਵੀ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਵੋਟਾਂ, ਜਿੱਦਾਂ ਸਰੀ ਦੇ ਵਿੱਚ ਲਾਈਨਾਂ ਲੱਗੀਆਂ ਸੀ ਲੱਖਾਂ ਦੀ ਤਾਦਾਦ ਦੇ ਵਿੱਚ, ਇਸੇ ਤਰ੍ਹਾਂ ਹੀ ਕੈਲਗਰੀ ਦੇ ਵਿੱਚ ਲੱਗਣਗੀਆਂ। ਕੈਲਗਰੀ ਵਾਲੇ ਵੀ ਕਹਿੰਦੇ ਅਸੀਂ ਉਹਨਾਂ ਦਾ ਰਿਕਾਰਡ ਜਿਹੜਾ ਵਾ ਉਹ ਬੀਟ ਕਰਾਂਗੇ।
तो वजह क्या है कि जो सिख्स इस वक्त इतने चार्ज हैं? क्या वजह यह है कि हरदीप सिंह निज्जर का जो कत्ल हुआ और जो सिख्स फॉर जस्टिस के रहनुमा हैं गुरपतवंत सिंह पन्नू, उन पे असैसिनेशन अटेम्प्ट हुई, जो उनके जो असैसिन थे, जो प्लॉट था, वो पकड़े भी गए। उसके बाद क्या है कि सिख्स इस हद तक चार्ज हुए हुए हैं?
ਇਹ ਬਿਲਕੁਲ ਜੀ, ਜਿਹੜੇ ਜਥੇਦਾਰ ਦੀਪ ਸਿੰਘ ਨਿੱਝਰ ਜਿਹੜੇ ਸੀਗੇ, ਉਹ ਸਿੱਖਸ ਫਾਰ ਜਸਟਿਸ ਦੇ ਕੋਆਰਡੀਨੇਟਰ ਸੀ ਸਾਰੇ ਕੈਨੇਡਾ ਦੇ, ਤੇ ਉਹਨਾਂ ਨੂੰ ਜਦੋਂ ਭਾਰਤੀ ਏਜੰਸੀਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ, ਗੁਰਪਤਵੰਤ ਸਿੰਘ ਪੰਨੂ ਜਿਹੜੇ ਕਿ ਜਨਰਲ ਕੌਂਸਲ ਨੇ ਸਿੱਖਸ ਫਾਰ ਜਸਟਿਸ ਦੇ, ਉਹਨਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਜਿਹੜੀਆਂ ਘੜੀਆਂ ਗਈਆਂ ਤੇ ਉਹ ਨਿਖਿਲ ਗੁਪਤਾ ਵਰਗੇ ਜਿਹੜੇ ਨੇ ਉਹ ਫੜੇ ਗਏ ਤੇ ਅਮਰੀਕਾ ਜਿਹੜੀ ਆ ਉਹਨਾਂ ਨੂੰ ਚੁੱਕ ਕੇ ਇੱਥੇ ਲੈ ਆਈ ਆ।
ਇਸ ਕਰਕੇ ਸਿੱਖ ਕੌਮ ਦੇ ਵਿੱਚ اک ਨਿੱਜਰ ਉਹਨਾਂ ਸ਼ਹੀਦ ਕਰਤਾ, ਪਰ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਨਿੱਜਰ ਜੇਹੜੇ ਨੇ ਹੋਰ ਪੈਦਾ ਹੋ ਗਏ ਨੇ। ਮੈਂ ਸਮਝਦਾ ਹਾਂ ਲੋਕਾਂ ਦੇ ਵਿੱਚ ਇਹ ਅਹਿਸਾਸ ਹੋ ਗਿਆ ਕਿ ਸਾਨੂੰ ਭਾਰਤ ਨੇ ਗੁਲਾਮ ਕੀਤਾ ਤੇ ਅਸੀਂ ਆਪਣੀ ਆਜ਼ਾਦੀ ਦੇ ਵਾਸਤੇ ਵੋਟ ਜਿਹੜੀ ਆ ਉਹ ਕਰਨੀ ਆ। ਵੋਟ ਪਾਉਣਾ ਕੋਈ ਜੁਰਮ ਨਹੀਂ ਹੈਗਾ। ਜੇ ਵੋਟ ਪਾਉਣਾ ਜੁਰਮ ਹੋਵੇ ਤੇ ਭਾਰਤੀ ਰੋਜ਼ ਵੋਟਾਂ ਪਾਉਂਦੇ ਨੇ। ਇਸ ਕਰਕੇ ਉਹ ਟੈਰਰਿਸਟ ਨੇ, ਨਾ ਕਿ ਸਿੱਖ।
خبریں یہ بھی ہیں کہ آپ کے اوپر بھی انڈیا کی جو انٹیلیجنس ایجنسی ہے، ان کی طرف سے آپ کی لائف کو تھریٹ ہے، تو کیسے آپ کو کیا امریکن انٹیلیجنس نے کبھی اس حوالے سے بات چیت کی؟
ਇਹ ਬਿਲਕੁਲ ਜੀ, ਪਹਿਲੀ ਗੱਲ ਵੀ ਅਸੀਂ ਡਰਦੇ ਨਹੀਂ ਕਿਸੇ ਕੋਲੋਂ। ਜਿਹੜੀ ਮੌਤ ਆ ਉਹ ਅਟੱਲ ਸੱਚਾਈ ਆ, ਆਉਣੀ ਆਉਣੀ ਆ। ਮਰਨ ਲਿਖਾਏ ਮੰਡਲ ਮੇ ਆਏ, ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ। ਇਸ ਕਰਕੇ ਆਪਾਂ ਤੇ ਮੈਦਾਨੇ ਜੰਗ ਦੇ ਵਿੱਚ ਚੱਲ ਰਹੇ ਆਂ। ਸਿੱਖ ਦਾ ਕੰਮ ਹੀ ਇਹ ਆ ਕਿ ਮੈਦਾਨੇ ਜੰਗ ਦੇ ਵਿੱਚ ਲਾ ਕੇ ਭਾਰਤ ਦੀ ਉਹ ਕੋਈ ਗੋਲੀ ਨਹੀਂ ਬਣੀ ਜਿਹੜੀ ਸਿੱਖ ਕੌਮ ਨੂੰ ਕਦੀ ਖਤਮ ਕਰ ਸਕੇ। ਇਸ ਕਰਕੇ ਅਸੀਂ ਸ਼ਰੇਆਮ ਕੰਪੇਨ ਕਰਦੇ ਆਂ, ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿੰਦੇ ਆਂ। ਇਸ ਕਰਕੇ ਸਾਨੂੰ ਉਹਨਾਂ ਦਾ ਕੋਈ ਖਤਰਾ ਨਹੀਂ ਹੈਗਾ।
ਹਾਂ ਜੀ, ਇਹ ਸੀ ਦੋਸਤੋ ਵੀਡੀਓ। ਤੁਸੀਂ ਦੇਖਿਆ ਹੋਏਗਾ ਕਿ ਜਿਸ ਤਰ੍ਹਾਂ ਮੀਡੀਆ ਦੇ ਵਿੱਚ ਗੱਲਾਂ ਹੋ ਰਹੀਆਂ ਨੇ, ਸਿੱਖ ਕੌਮ ਦੀ ਇਹ ਰਿਕੁਆਇਰਮੈਂਟ ਹੈਗੀ, ਉਹਨਾਂ ਦੀ ਜ਼ਰੂਰਤ ਹੈ। ਤੇ ਸੰਨ 84 ਦੇ ਜਿਹੜੇ ਦੰਗੇ ਸੀ, ਦੰਗਿਆਂ ਤੋਂ ਬਾਅਦ ਵੀ ਸਿੱਖਾਂ ਦਾ ਜਿਹੜਾ ਜਜ਼ਬਾ ਹੈ, ਉਹ ਹਲੇ ਤੱਕ ਬੁਲੰਦ ਹੀ ਹੈ। ਤੇ ਇਹ ਬੁਲੰਦ ਹੀ ਰਹੇਗਾ ਉਦੋਂ ਤੱਕ ਜਦੋਂ ਤੱਕ ਇਹ ਆਪਣਾ ਮਕਸਦ ਹਾਸਲ ਨਹੀਂ ਕਰ ਲੈਂਦੇ। ਮਕਸਦ ਇਹੀ ਹੈ ਖਾਲਿਸਤਾਨ, ਆਪਣਾ ਅਲੱਗ ਸਿੱਖਾਂ ਦਾ। ਸਿੱਖ ਇੱਕ ਠੀਕ ਠਾਕ ਤਾਦਾਦ ਹੈ ਸਿੱਖਾਂ ਦੀ ਪੂਰੀ ਦੁਨੀਆ ਦੇ ਵਿੱਚ, ਉਹ ਇੰਡੀਆ ਹੋਈ ਜਾਵੇ, ਕੈਨੇਡਾ ਹੋਈ ਜਾਵੇ, ਹੁਣ ਤੇ ਪਾਕਿਸਤਾਨ ਦੇ ਅੰਦਰ ਨਨਕਾਣੇ ਦੇ ਅੰਦਰ ਬਹੁਤ ਜ਼ਿਆਦਾ ਤਾਦਾਦ ਦੇ ਅੰਦਰ ਸਿੱਖ ਪਾਏ ਜਾਂਦੇ ਨੇ। ਤੁਹਾਨੂੰ ਪਤਾ ਹੈ ਦਲੇਰ ਕੌਮ ਹੈ, ਇਹੋ ਹੀ ਰਿਕੁਆਇਰਮੈਂਟ ਹੈ ਇਹਨਾਂ ਦੀ ਕਿ ਸਾਨੂੰ ਆਪਣਾ ਜਿਹੜਾ ਵਤਨ ਹੈ ਉਹ ਸਾਨੂੰ ਦਿੱਤਾ ਜਾਏ। ਤੇ ਅਸੀਂ ਉਮੀਦ ਕਰਨੇ ਆਂ ਕਿ ਵੀਡੀਓ ਤੁਹਾਨੂੰ ਬਹੁਤ ਅੱਛੀ ਲੱਗੀ ਹੋਏਗੀ ਤੇ ਤੁਸੀਂ ਜ਼ਰੂਰ ਆਪਣੀ ਰਾਏ ਦੇ ਸਕਦੇ ਹੋ। ਕਮੈਂਟਸ ਕਰਕੇ ਲਾਜ਼ਮੀ ਦੱਸਣਾ ਕਿ ਵੀਡੀਓ ਤੁਹਾਨੂੰ ਕੈਸੀ ਲੱਗੀ ਹੈ। ਮਿਲਦੇ ਹਾਂ ਨੈਕਸਟ ਵੀਡੀਓ ਦੇ ਅੰਦਰ।